ਕਿਸਾਨ ਦੋਸਤੋ, ਝੋਨੇ ਦੇ ਬੀਜ ਬਾਰੇ, ਕਿਸਮਾਂ ਬਾਰੇ ਤੇ ਲੁਆਈ ਦੇ ਸਮੇਂ ਬਾਰੇ ਕਾਫੀ ਚਰਚਾ ਛਿੜ ਗਈ ਹੈ, ਤੇ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ। ਹਾਲੇ ਝੋਨਾ ਲਾਉਣ ਦੇ ਵਿੱਚ ਸਮਾਂ ਪਿਆ, ਇਸ ਕਰਕੇ ਇਸ ਦੇ ਉੱਤੇ ਖੁੱਲ੍ਹ ਕੇ ਵਿਚਾਰਾਂ ਹੋਣੀਆਂ ਜ਼ਰੂਰੀ ਹੈ। ਜਿਵੇਂ ਖੇਤੀ ਮਾਹਰ ਆਪਣੇ ਵਿਚਾਰ ਦੇ ਰਹੇ ਨੇ, ਖੇਤੀਬਾੜੀ ਵਿਭਾਗ ਆਪਣੇ ਜਿਹੜੇ ਕੋਈ ਪੱਤਰ ਜਾਰੀ ਕਰ ਰਿਹਾ ਹੈ, ਇਸ ਤਰੀਕੇ ਨਾਲ ਹੀ ਮੇਰੇ ਕੋਲ ਵਿਚਾਰ ਆਏ ਨੇ। ਇਹਨਾਂ ਦਾ ਨਾਮ ਸੁਣਿਆ ਹੋਵੇਗਾ, ਗੁਰਵਿੰਦਰ ਸਿੰਘ ਬਾਜਵਾ, ਜਿਹੜੇ ਕਿ ਪਹਿਲਾਂ ਫੌਜ ਦੇ ਵਿੱਚ ਨੌਕਰੀ ਕਰ ਚੁੱਕੇ ਹੈ। ਉਸ ਤੋਂ ਬਾਅਦ ਖੇਤੀ ਦੇ ਮਾਮਲੇ ਵਿੱਚ ਵੱਖ-ਵੱਖ ਉਹਨਾਂ ਨੇ ਤਜਰਬੇ ਕੀਤੇ, ਔਸ਼ਧੀ ਫਸਲਾਂ ਤੇ ਵੀ ਤਜਰਬੇ ਕੀਤੇ ਨੇ, ਝੋਨੇ ਦੇ ਵਿੱਚ ਵੱਖੋ ਵੱਖਰੀਆਂ ਤਕਨੀਕਸ ਅਪਣਾਈਆਂ, ਕਣਕ ਦੇ ਵਿੱਚ ਵੀ ਵੱਖੋ ਵੱਖਰੀਆਂ ਤਰੀਕੇ ਵਰਤੇ ਨੇ। ਸੋ ਜੇ ਉਹਨਾਂ ਦੀ ਸਾਰੀ ਕਾਰਗੁਜ਼ਾਰੀ ਵੇਖੀਏ, ਨਜ਼ਰ ਮਾਰੀਏ, ਤਾਂ ਜਿੱਥੇ ਇੱਕ ਬਹੁਤ ਹੀ ਸਫਲ ਕਿਸਾਨ ਨੇ, ਉੱਥੇ ਉਹ ਕਿਸੇ ਉੱਚ ਕੋਟੀ ਦੇ ਖੇਤੀ ਵਿਗਿਆਨੀ ਤੋਂ ਘੱਟ ਨਹੀਂ ਵਿਚਾਰ ਉਹਨਾਂ ਦੇ। ਚਲੋ ਸਿੱਧਾ ਮੁੱਦੇ ਤੇ ਆਉਂਦੇ ਹਾਂ। ਜਿਹੜਾ ਇੱਕ ਜੂਨ ਨੂੰ ਝੋਨੇ ਦੀ ਲੁਆਈ ਕੀਤੀ ਹੈ, ਉਹਦੇ ਕਿਸ ਤਰ੍ਹਾਂ ਦੇ ਪ੍ਰਭਾਵ ਪੈਣਗੇ,
ਉਹਨਾਂ ਦੇ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ।
ਸਰਕਾਰ ਨੇ ਬਿਨਾਂ ਕਿਸੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਖੇਤੀ ਵਿਭਾਗ ਦੇ ਮਾਹਰਾਂ ਜਾਂ ਉੱਚ ਕੋਟੀ ਦੇ ਕਿਸਾਨਾਂ ਤੋਂ ਪੁੱਛੇ ਬਗੈਰ ਝੋਨਾ ਲਾਉਣ ਦੀ ਤਰੀਕ ਇੱਕ ਜੂਨ ਕਰ ਦਿੱਤੀ ਹੈ। ਉਸ ਹਿਸਾਬ ਨਾਲ ਤਾਂ ਜ਼ਮੀਨ ਨੂੰ ਆਰਾਮ, ਖੁਸ਼ਕ ਧੁੱਪ ਤੇ ਹਵਾ, ਸਿੱਧੀ ਬਿਜਾਈ, ਬੈੱਡ ਦੇ ਉੱਪਰ ਬਿਜਾਈ, ਸੁੱਕਾ ਕੱਦੂ ਜਾਂ ਹੋਰ ਚੰਗੀਆਂ ਸਮੇਂ-ਸਮੇਂ ਵਿੱਚ ਖੇਤੀ ਕਾਰਵਾਈਆਂ ਕਰਨ ਵਾਲੇ ਕਿਸਾਨਾਂ ਲਈ ਅਜੀਬ ਅਤੇ ਹਾਸੋਹੀਣੀ ਸਥਿਤੀ ਬਣਾ ਦਿੱਤੀ ਹੈ। ਪੰਜਾਬ ਦਾ ਖੇਤੀ ਇਤਿਹਾਸ ਦੱਸਦਾ ਹੈ ਕਿ ਕੁਝ ਕਾਹਲੇ ਕਿਸਾਨ ਮਿਥੀ ਹੋਈ ਤਰੀਕ ਤੋਂ ਹਫ਼ਤਾ ਪਹਿਲਾਂ ਹੀ ਝੋਨਾ ਲਾਉਣ ਦਾ ਮਾਣ ਮਹਿਸੂਸ ਕਰਦੇ ਹੈ। ਮਤਲਬ ਜੇ ਹੁਣ ਤਰੀਕ ਇੱਕ ਜੂਨ ਮਿਥੀ ਗਈ ਹੈ ਤਾਂ ਝੋਨਾ ਪੱਚੀ ਮਈ ਤੋਂ ਸ਼ੁਰੂ ਹੋ ਸਕਦਾ ਹੈ, ਬੇਸ਼ੱਕ ਡੀਜ਼ਲ ਫੂਕ ਫੂਕ ਕੇ ਲਾਉਣਾ ਪਵੇ। ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਸਰਦਾਰ ਕਾਹਨ ਸਿੰਘ ਪੰਨੂ ਦੇ ਸੁਝਾਏ ਡਰਾਫਟ ਅਨੁਸਾਰ ਉਸ ਵੇਲੇ ਦੇ ਖੇਤੀ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਝੋਨਾ ਲਾਉਣ ਦੀ ਮਿਤੀ ਦਸ ਜੂਨ ਕਰਨ ਦਾ ਕਾਨੂੰਨ ਬਣਾਇਆ ਸੀ ਤੇ ਬਾਅਦ ਦੇ ਵਿੱਚ ਇਸ ਨੂੰ ਵੀਹ ਜੂਨ ਕੀਤਾ ਗਿਆ ਸੀ, ਤਾਂ ਇਸ ਦਾ ਪੰਜਾਬ ਦੇ ਪਾਣੀਆਂ, ਬਾਰਿਸ਼ ਦੇ ਪੈਟਰਨ ਤੇ ਵਾਤਾਵਰਨ ਉੱਤੇ ਹਾਂ ਪੱਖੀ ਪ੍ਰਭਾਵ ਦਿਖਣ ਲੱਗ ਗਿਆ ਸੀ। ਲੰਬਾ ਵਕਤ ਲੈਣ ਵਾਲੀਆਂ ਕਿਸਮਾਂ ਦੀ ਜਗ੍ਹਾ ਥੋੜ੍ਹਾ ਸਮਾਂ ਲੈਣ ਵਾਲੀਆਂ ਕਿਸਮਾਂ, ਖਾਸ ਕਰ ਬਾਸਮਤੀ ਤੇ ਹੋਰ ਸਿੱਧੀ ਬਿਜਾਈ ਲਈ ਕਿਸਮਾਂ ਜਾਂ ਸਾਡੇ ਕੋਲੇ ਪੀ ਆਰ ਕਿਸਮਾਂ ਇੱਕ ਸੌ ਛੱਬੀ ਵਗੈਰਾ ਉੱਤੇ ਖੋਜ ਕਾਰਜ ਤੇਜ਼ ਤੇਜ਼ ਹੋਏ ਤਾਂ ਸਾਡੇ ਸਾਹਮਣੇ ਉਹ ਕਿਸਮਾਂ ਆਈਆਂ ਤੇ ਇਹਦੇ ਨਾਲ ਕਾਫੀ ਫਰਕ ਪਿਆ। ਅਗੇਤਾ ਝੋਨਾ ਲਾਉਣ ਵਾਲਿਆਂ ਪੂਸਾ ਤੇ ਹਾਈਬ੍ਰਿਡ ਕਿਸਮਾਂ ਦਾ ਬੀਜ ਬਲੈਕ 'ਚ ਲੈਂਦੇ ਹੈ। ਇਹ ਵੀ ਇੱਕ ਵੱਡੀ ਸਮੱਸਿਆ ਹੈ, ਕਿਉਂਕਿ ਇਸ ਦਾ ਫਾਊਂਡੇਸ਼ਨ ਬੀਜ ਤਾਂ ਬੰਦ ਹੋ ਗਿਆ, ਜਿਹੜੀਆਂ ਪੂਸਾ ਚੁਤਾਲੀ ਜਾਂ ਹਾਈਬ੍ਰਿਡ ਕਿਸਮਾਂ ਵਗੈਰਾ ਹੈਗੀਆਂ। ਪਰ ਇਸ ਦੇ ਮਾਮਲੇ ਵਿੱਚ ਕੀ ਹੁੰਦਾ, ਜਦੋਂ ਆਪਾਂ ਨੂੰ ਉਹਦਾ ਫਾਊਂਡੇਸ਼ਨ ਬੀਜ ਤਿਆਰ ਹੀ ਹੋਣਾ ਬੰਦ ਹੋ ਗਿਆ ਤਾਂ ਫਿਰ ਇਹਦੇ ਵਿੱਚ ਸ਼ੋਸ਼ਣ ਹੁੰਦਾ ਹੈ। ਜੇਕਰ ਪਨੀਰੀ ਵਾਲਾ ਝੋਨਾ ਇੱਕ ਜੂਨ ਨੂੰ ਲੱਗ ਰਿਹਾ ਹੈ ਤਾਂ ਦੂਜੇ ਪਾਸੇ ਵੇਖੋ ਫਿਰ ਡੀ ਐਸ ਆਰ ਤਾਂ ਉਸ ਤੋਂ ਇੱਕ ਮਹੀਨਾ ਪਹਿਲਾਂ ਲੱਗਦਾ, ਇੱਕ ਮਈ ਤੋਂ ਸਿੱਧੀ ਬਿਜਾਈ ਸ਼ੁਰੂ ਹੋ ਸਕਦੀ ਹੈ, ਜਿਹੜੀ ਕਿ ਹੋਰ ਵੀ ਹਾਨੀਕਾਰਕ ਵਰਤਾਰਾ ਹੋਏਗੀ। ਨਾ ਜ਼ਮੀਨ ਨੂੰ ਆਰਾਮ ਤੇ ਨਾਲ ਹੀ ਜਿਹੜੀ ਅੱਗ ਦਾ ਰੁਝਾਨ ਵੀ ਉਸ ਤਰ੍ਹਾਂ ਹੀ ਰਹੇਗਾ। ਦੂਜੇ ਪਾਸੇ ਅਗੇਤਾ ਝੋਨਾ ਲਾਉਣ ਲਈ ਲੋੜੀਂਦੀ ਬਿਜਲੀ, ਪਾਣੀ, ਲੋੜੀਂਦੇ ਪ੍ਰਬੰਧ, ਇਹ ਵੱਡੀ ਚੁਣੌਤੀ ਹੋਏਗੀ ਸਰਕਾਰਾਂ ਲਈ, ਕਿਉਂਕਿ ਉਸ ਵੇਲੇ ਗਰਮੀ ਬਹੁਤ ਪੈ ਰਹੀ ਹੋਏਗੀ ਤੇ ਜਿਹੜਾ ਆਮ ਲੋਕਾਂ ਲਈ ਵੀ ਬੀਜ ਦੇਣੀ ਪੈਂਦੀ ਹੈ, ਫਿਰ ਇਹਦੇ ਕੱਟ ਲੱਗਦੇ ਆ ਤੇ ਇਹਦੇ ਨਾਲ ਹੋਰ ਸਮੱਸਿਆਵਾਂ ਪੈਦਾ ਹੁੰਦੀਆਂ। ਦੂਜੇ ਪਾਸੇ ਡੈਮਾਂ ਦੇ ਵਿੱਚ ਪਾਣੀ ਘੱਟ ਹੋਣ ਦੀ ਸਥਿਤੀ ਆ ਰਹੀ ਹੈ। ਆਪਾਂ ਪਿਛਲੇ ਜਿਹੇ ਇੱਕ ਰਿਪੋਰਟਾਂ ਆਈਆਂ ਕਿ ਜਿਹੜੀਆਂ ਸ਼ਿਮਲਾ ਜਾਂ ਪਹਾੜਾਂ ਦੇ ਉੱਪਰ, ਉੱਤਰੀ ਭਾਰਤ ਦੀਆਂ ਪਹਾੜਾਂ ਦੇ ਵਿੱਚ ਬਰਫ਼ ਪਿਛਲੇ ਦਸ ਸਾਲਾਂ ਵਿੱਚ ਅੱਧੀ ਰਹਿ ਗਈ ਹੈ, ਜਿਹੜੇ ਸੈਂਟੀਮੀਟਰਾਂ ਦੇ ਵਿੱਚ ਉਹਦੀ ਮਿਣਤੀ ਗਿਣਤੀ ਕਰਦੇ ਆ। ਉਸ ਦੇ ਨਾਲ ਬਿਜਲੀ ਦੇ ਉਤਪਾਦਨ ਦੇ ਉੱਤੇ ਵੀ ਅਸਰ ਪੈਂਦਾ ਹੈ, ਉਹਦਾ ਸੰਕਟ ਵੀ ਬਣਦਾ ਹੈ। ਜੇ ਬਰਸਾਤਾਂ ਨਹੀਂ ਹੁੰਦੀਆਂ ਤਾਂ ਜਿਹੜਾ ਅਗੇਤਾ ਕੱਦੂ ਹੈ ਉਹਦੇ ਨਾਲ ਹੁੰਮਸ ਵੀ ਪੈਦਾ ਹੁੰਦਾ ਹੈ, ਮੀਥੇਨ ਗੈਸ ਵੀ ਬਣਦੀ ਹੈ ਤੇ ਜਿਹੜੀ ਕਿ ਬਾਰਿਸ਼ ਦੇ ਪੈਟਰਨ ਨੂੰ ਪ੍ਰਭਾਵਿਤ ਕਰਦੀ ਹੈ। ਸੇਮ ਵਾਲੇ ਇਲਾਕਿਆਂ 'ਚ ਤਾਂ ਪਹਿਲਾਂ ਹੀ ਅਦਾਲਤ ਨੇ ਅਗੇਤਾ ਚਲਾਉਣ ਝੋਨਾ ਲਾਉਣ ਦੇ ਉੱਤੇ ਪਾਬੰਦੀ ਲਾਈ ਹੋਈ ਹੈ। ਸੱਤ ਜੂਨ ਨੂੰ ਮਾਝਾ ਜ਼ੋਨ ਹੈ, ਦਸ ਜੂਨ ਨੂੰ ਦੁਆਬਾ ਹੈ ਤੇ ਪੰਦਰਾਂ ਜੂਨ ਨੂੰ ਮਾਲਵੇ ਬਾਰੇ ਹਦਾਇਤਾਂ ਹੈ। ਪਰ ਉਹਦੀ ਕਿਸੇ ਨੇ ਪਿੱਛੇ ਪਿਛਲੇ ਦਿਨਾਂ 'ਚ ਪਰਵਾਹ ਕਿਹਨੇ ਕੀਤੀ ਹੈ? ਸਭ ਆਪਣੇ ਤਰੀਕੇ ਨਾਲ ਚੱਲਦੇ ਨੇ। ਤੇ ਨਾਲ ਦੀ ਨਾਲ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਖੇਤੀਬਾੜੀ ਮਹਿਕਮੇ ਲਈ ਵੀ ਵੱਖਰੀਆਂ ਚੁਣੌਤੀਆਂ ਪੈਦਾ ਹੋ ਰਹੀਆਂ ਨੇ। ਉਹਨਾਂ ਨੇ ਇੱਕ ਲੈਟਰ ਕੱਢਿਆ, ਪਰ ਉਹਦੀ ਅਮਲੀ ਰੂਪ ਦੇ ਵਿੱਚ ਉਹ ਕਿਵੇਂ ਲਾਗੂ ਹੋਏਗਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਬਣ ਜਾਏਗੀ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੈ, ਜਦੋਂ ਮਿਲਦੇ ਆ ਤਾਂ ਗੱਲ ਕਰਦੇ ਆ, ਉਹ ਬੜੇ ਸਹਿਜ ਦੇ ਨਾਲ, ਸਸਤੇ ਢੰਗ ਦੇ ਨਾਲ, ਟਿਕਾਊ ਤਰੀਕੇ ਦੇ ਨਾਲ ਸਮੇਂ ਸਿਰ ਦੋ ਫਸਲਾਂ ਝੋਨਾ, ਬਾਸਮਤੀ ਤੇ ਕਣਕ ਬੀਜ ਕੇ ਉਨਾ ਹੀ ਲਾਭ ਪ੍ਰਾਪਤ ਕਰ ਲੈਂਦੇ ਆ ਜਿੰਨਾ ਤਿੰਨ ਫਸਲਾਂ ਦਿੰਦੀਆਂ। ਉਹ ਤੀਜੀ ਫਸਲ ਜੂਆ ਹੈ ਤੇ ਇਸ ਦੇ ਵਿੱਚ ਆਪਾਂ ਇੱਕ ਵੱਖਰੀ ਵੀਡੀਓ ਤੇ ਗੱਲ ਕਰਾਂਗੇ, ਜਿਹੜੀ ਤੀਜੀ ਫਸਲ ਮੱਕੀ ਹੈ ਉਹਦੇ ਕਿੰਨੇ ਨੁਕਸਾਨ ਹੋਏ ਪਿਛਲੇ ਸਮੇਂ ਦੇ ਵਿੱਚ। ਬਾਜਵਾ ਲਿਖਦੇ ਨੇ ਕਿ ਯੂਪੀ ਦੀ ਸਰਕਾਰ ਅਗੇਤੇ ਸੱਠੇ ਝੋਨੇ ਉੱਤੇ ਪਾਬੰਦੀ ਲਾ ਕੇ ਤਿੰਨ ਫਸਲੀ ਚੱਕਰ ਨੂੰ ਤੋੜਨ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿ ਰੁਝਾਨ ਇਹਦਾ ਪੂਰੀ ਪਾਸੇ ਨੂੰ ਜਾ ਰਿਹਾ ਹੈ। ਕੁੱਲ ਮਿਲਾ ਕੇ ਇਸ ਸਾਰੇ ਵਰਤਾਰੇ 'ਚ ਕਿਸਾਨ ਅਤੇ ਜ਼ਮੀਨ ਨੂੰ ਕੁਝ ਨਹੀਂ ਮਿਲਦਾ ਪ੍ਰਤੀਤ ਹੁੰਦਾ, ਪਰ ਵਪਾਰੀ, ਬੀਜ ਵਿਕਰੇਤਾ, ਖਾਦ, ਦਵਾਈਆਂ, ਲੋਹਾ ਤੇ ਪਰਾਲੀ ਪ੍ਰਬੰਧਨ ਵਾਲੇ ਇਹ ਬੁੱਲੇ ਲੁੱਟਦੇ ਆ। ਮਈ ਜੂਨ ਤੋਂ ਸਤੰਬਰ ਤੱਕ ਜਿਹੜਾ ਹੈਗਾ ਭਾਦੋਂ ਕੜਕ ਚੜ੍ਹਦੀ ਹੈ ਤੇ ਉਸ ਦੇ ਨਾਲ ਹੀ ਹੋਰ ਬੜੀਆਂ ਸਮੱਸਿਆਵਾਂ ਜਿਹੜੀਆਂ ਨਿੱਕੇ ਨਿੱਕੇ ਤੌਰ 'ਤੇ ਵੇਖੀਏ, ਬਹੁਤ ਸਾਰੀਆਂ ਉੱਲੀਆਂ ਪੈਦਾ ਹੋ ਜਾਂਦੀਆਂ, ਪੋਲੀਨੇਸ਼ਨ ਜਿਹੜੀ ਪਰ ਪਰਾਗਣ ਹੁੰਦਾ ਉਹਦੇ ਉੱਤੇ ਅਸਰ ਪੈਂਦਾ ਗਰਮੀ ਕਰਕੇ, ਤੇ ਫੋਟੋਸਿੰਥਸਿਸ ਜਿਹਦੇ ਵਿੱਚ ਪੌਦੇ ਨੇ ਖੁਰਾਕ ਬਣਾਉਣੀ ਹੈ ਉਹਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ ਹੈ। ਤੇ ਕੁਛ ਜਿਹੜੀਆਂ ਹੋਰ ਫਸਲਾਂ ਅਸੀਂ ਨਾਲ ਨਾਲ ਲੈਂਦੇ ਹਾਂ, ਸਬਜ਼ੀਆਂ ਉਗਾਉਣੀਆਂ ਜਾਂ ਹੋਰ, ਇਹ ਸਾਰੀਆਂ ਜਿਹੜੀਆਂ ਹੈਗੀਆਂ ਝੋਨਾਵਾਦ, ਪੂਰੀ ਤਰ੍ਹਾਂ ਝੋਨਾਵਾਦ ਹੋ ਰਿਹਾ, ਉਹਨਾਂ ਚੀਜ਼ਾਂ ਉੱਤੇ ਵੀ ਅਸਰ ਪਾ ਰਿਹਾ। ਤੇ ਇਹ ਜਿਹੜੀ ਗੱਲ ਹੈਗੀ ਕੋਈ ਪੰਜਾਬ ਦੇ ਹੱਕ 'ਚ ਨਹੀਂ। ਪੰਜਾਬ ਨੂੰ ਉਮੀਦ ਉਹਨਾਂ ਸਿਆਣੇ ਕਿਸਾਨਾਂ ਕੋਲ ਰਹਿ ਗਈ ਹੁਣ ਵੀ ਜਿਹੜੇ ਵਧੀਆ ਤਰੀਕੇ ਨਾਲ ਸਹਿਜ ਦੇ ਨਾਲ ਸਸਤੀ ਖੇਤੀ ਕਰਕੇ ਵਧੀਆ ਲਾਭ ਪ੍ਰਾਪਤ ਕਰਦੇ ਹੈ ਤੇ ਪੱਚੀ ਜੂਨ ਨੂੰ ਸੁੱਕੇ ਕੱਦੂ ਨਾਲ ਝੋਨਾ ਲਾਉਂਦੇ ਆ ਜਾਂ ਫਿਰ ਪੰਦਰਾਂ ਜੁਲਾਈ ਤੋਂ ਬਾਅਦ ਬਾਸਮਤੀ ਦੀ ਬਿਜਾਈ ਕਰਦੇ। ਤੇ ਬੜੀ ਸੋਹਣੀ ਲਿਖੀ ਹੈ ਗੱਲ ਆਪਣਾ ਗੁਰਵਿੰਦਰ ਸਿੰਘ ਬਾਜਵਾ ਜੀ ਨੇ ਕਿ ਜਦੋਂ ਸਿਆਣੇ ਆਪਣੀ ਡਿਊਟੀ ਕਰਨ ਤੋਂ ਕੁਤਾਹੀ ਕਰਨ ਤਾਂ ਨਿਆਣਿਆਂ ਨੂੰ ਸਿਆਣੇ ਬਣ ਜਾਣਾ ਚਾਹੀਦਾ। ਇਸ ਕਰਕੇ ਕਹਿੰਦੇ ਨੇ ਜਿਵੇਂ ਆਪਣਾ ਸਿਰ ਆਪ ਹੀ ਗੁੰਦਿਆਂ ਠੀਕ ਰਹਿੰਦਾ ਹੈ। ਸਾਡੇ ਜਿਹੜੇ ਮਿਸ਼ਨ ਚੱਲਦੇ ਨੇ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ, ਬਾਗਬਾਨੀ ਯੁਕਤ ਪੰਜਾਬ ਮੁਤਾਬਕ ਸਹਿਜ, ਸੰਜਮ ਤੇ ਸਿਆਣਪ ਨਾਲ ਕੰਮ ਕਰਨ ਵਾਲੇ ਕਿਸਾਨ ਯੋਧੇ ਹੀ ਪੰਜਾਬ ਦੇ ਵਾਰਸ ਕਹਿਲਾਉਣ ਦੇ ਹੱਕਦਾਰ ਹੋਣਗੇ। ਇਤਿਹਾਸਕ ਇਤਿਹਾਸ ਫੈਸਲਾ ਕਰੂਗਾ ਕਿ ਮੂਰਖ ਬਣਨ ਤੋਂ ਬਚਣਾ ਹੈ ਜਾਂ ਅਸੀਂ ਮੂਰਖਾਂ ਦੀ ਕਤਾਰ ਦੇ ਵਿੱਚ ਖੜ੍ਹੇ ਹੋਣਾ ਹੈ। ਪਾਣੀ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਨਾਇਕ ਜਾਂ ਖਲਨਾਇਕ ਦਾ ਰੁਤਬਾ ਦਿੰਦੀਆਂ। ਸੋ ਕੁੱਲ ਮਿਲਾ ਕੇ ਜਿਹੜਾ ਗੁਰਵਿੰਦਰ ਸਿੰਘ ਬਾਜਵਾ ਨੇ ਜਿਹਨੇ ਗੱਲਬਾਤ ਕੀਤੀ ਹੈ, ਤੁਸੀਂ ਆਪਣਾ ਹੁੰਗਾਰਾ ਭਰਿਓ, ਤੁਹਾਨੂੰ ਇਹ ਗੱਲ ਕਿਸ ਤਰ੍ਹਾਂ ਲੱਗਦੀ ਹੈ ਕਿ ਬਹੁਤ ਸਾਰੇ ਕਿਸਾਨ ਇਹਨਾਂ ਦੀ ਇਸ ਗੱਲਬਾਤ ਦੇ ਹੱਕ ਵਿੱਚ ਹੋਣਗੇ। ਬਿਲਕੁਲ ਸੋਚਣ ਦੀ ਲੋੜ ਹੈ। ਜਦੋਂ ਜਿਹੜੀਆਂ ਸਰਕਾਰਾਂ ਬਗੈਰ ਕਿਸੇ ਮਾਹਰਾਂ ਦੇ ਇਸ ਤਰ੍ਹਾਂ ਦੇ ਫੈਸਲੇ ਲੈਂਦੀਆਂ ਤਾਂ ਜਿਹੜਾ ਵਪਾਰੀ ਵਰਗ ਹੈ ਉਹ ਤਾਕ ਲਾਈ ਬੈਠਾ ਹੈ ਕਿ ਕਿਸ ਤਰੀਕੇ ਨਾਲ ਖਰਚੇ ਵੱਧ ਤੋਂ ਵੱਧ ਕਿਸਾਨਾਂ ਦੇ ਹੋਣ ਤਾਂ ਅਸੀਂ ਆਪਣੀਆਂ ਰੋਟੀਆਂ ਸੇਕੀਏ, ਤਾਂ ਫਿਰ ਉੱਥੇ ਫਰਜ਼ ਕਿਹਦਾ ਬਣ ਜਾਂਦਾ ਹੈ? ਸਾਨੂੰ ਹੀ ਸਿਆਣੇ ਹੋਣਾ ਪੈਣਾ ਹੈ। ਸੋ ਕਿਸਾਨ ਵੀਰੋ, ਇਹਨਾਂ ਗੱਲਾਂ ਉੱਤੇ ਜ਼ਰੂਰ ਗੌਰ ਕਰਿਓ ਤੇ ਜੇਕਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਅੱਗੇ ਕਿਸਾਨਾਂ ਨਾਲ ਸਾਂਝੀ ਕਰੋ ਤੇ ਆਪਾਂ ਇਸ ਵਿਸ਼ੇ ਨੂੰ ਲਗਾਤਾਰ ਜਾਰੀ ਰੱਖਾਂਗੇ। ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਇਸ ਤੇ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਸੁਝਾਵਾਂ ਦਾ ਬਿਲਕੁਲ ਸਵਾਗਤ ਹੈ ਜੀ। ਸੋ ਬਹੁਤ ਬਹੁਤ ਧੰਨਵਾਦ।